ਮਈ ਤੋਂ ਲੈ ਕੇ ਸਤੰਬਰ ਤੱਕ ਸਾਧ ਸੰਗਤ ਆਹ ਕੁਝ ਹੋਣਾ ਆ। ਆਪਾਂ ਬੇਨਤੀਆਂ ਸਾਂਝੀਆਂ ਕਰ ਰਹੇ ਹਾਂ ਇਸ ਵਿਸ਼ੇ ਤੇ ਗੁਰਮੁਖੋ, ਕਿ 2026 ਦੇ ਵਿੱਚ ਦੁਨੀਆ ਖਤਮ ਹੋ ਜਾਵੇਗੀ, 2026 ਦੇ ਵਿੱਚ ਦੁਨੀਆ ਦਾ ਨਾਸ਼ ਹੋ ਜਾਏਗਾ, ਕੀ ਇਹ ਸੱਚ ਹੈ ਜੀ? ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, 2026 ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਬੜੀਆਂ ਤੇਜ਼ ਨੇ। ਕੋਈ ਕੁਝ ਕਹਿ ਰਿਹਾ। ਜਦੋਂ ਦਾ ਨਵਾਂ ਸਾਲ ਆਰੰਭ ਹੋਇਆ, ਪਹਿਲਾਂ ਪਹਿਲਾਂ ਹੀ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ ਸੀ, 2025 ਦੇ ਵਿੱਚ ਹੀ ਸ਼ੁਰੂ ਹੋ ਗਈਆਂ ਸੀ। ਪਤਾ ਕੀ ਹੋਇਆ ਸੀ? ਕਹਿੰਦੇ ਜਦੋਂ ਇਹ ਸਮਾਂ ਚੱਲਿਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚੱਲੀਆਂ ਸਾਧ ਸੰਗਤ, ਕਹਿੰਦੇ ਜੀ ਇਹ ਆਖਰ ਜੋ ਹੋਇਆ ਤੇ ਭਾਵ ਕਿ ਇਹ ਪਹਿਲਾਂ ਦਾ ਮਿਥਿਆ ਹੋਇਆ ਸਮਾਂ ਹੈ, ਇਹ ਤੈਅ ਹੈ ਵੀ ਸਾਰਾ ਕੁਝ ਹੋਣਾ ਹੀ ਹੋਣਾ, ਇਹ ਹੋ ਕੇ ਹੀ ਰਹਿਣਾ ਹੈ ਸਾਧ ਸੰਗਤ। ਚਲੋ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਦਿਵਾਵਾਂ ਸਾਧ ਸੰਗਤ, ਆਪ ਜੀ ਇਸ ਚੀਜ਼ ਨੂੰ ਜ਼ਰੂਰ ਸਮਝਣ ਦਾ ਯਤਨ ਕਰਿਓ ਥੋੜ੍ਹਾ ਜਿਹਾ, ਜਿਹੜੀ ਗੱਲ ਮੈਂ ਆਪ ਜੀ ਨਾਲ ਕਰਨੀ ਚਾਹੁੰਦਾ ਹਾਂ। ਸਾਧ ਸੰਗਤ, ਕਈ ਲੋਕਾਂ ਨੇ ਡਰਾ ਰੱਖਿਆ ਹੈ, ਜਿਵੇਂ ਆਪਾਂ ਪਹਿਲਾਂ ਵੀ ਗੱਲ ਸਾਂਝੀ ਕੀਤੀ ਹੈ ਵੀ ਮਈ ਤੋਂ ਲੈ ਕੇ ਸਤੰਬਰ ਤੱਕ ਜੀ ਬਹੁਤ ਜ਼ਿਆਦਾ ਮੀਂਹ ਪੈਣਗੇ, ਬਹੁਤ ਜ਼ਿਆਦਾ ਗਰਮੀ ਪਏਗੀ, ਹੜ੍ਹ ਆ ਜਾਣਗੇ, ਪਹਿਲਾਂ ਦੀ ਤਰ੍ਹਾਂ ਇੰਝ ਹੋਵੇਗਾ, ਆਹ ਹੋਵੇਗਾ। ਕਈ ਲੋਕਾਂ ਨੇ ਸੋਸ਼ਲ ਮੀਡੀਆ 'ਤੇ ਸਾਰੀਆਂ ਚੀਜ਼ਾਂ ਪਾ ਪਾ ਕੇ ਨਾ ਸਾਰਾ ਸੋਸ਼ਲ ਮੀਡੀਆ ਭਰ ਰੱਖਿਆ। ਹਾਂਜੀ, ਆਹ ਇੰਝ ਹੋਣ ਵਾਲਾ ਜੀ, ਆਹ ਹੋਣ ਵਾਲਾ ਜੀ, ਆਹ ਹੋ ਗਿਆ ਜੀ, ਆਹ ਨਹੀਂ ਹੋਇਆ ਜੀ, ਆਹ ਤੇ ਹੋਣ ਹੀ ਵਾਲਾ ਜੀ, ਆਹ ਹੋ ਹੀ ਚੁੱਕਿਆ ਜੀ, ਆਹ ਇੰਝ ਹੈ, ਆਹ ਉਹ ਹੈ, ਆਹ ਉਹ ਹੈ। ਪਤਾ ਨਹੀਂ ਕੀ ਕੀ ਕੁਝ ਪਾ ਰੱਖਿਆ ਸਾਧ ਸੰਗਤ, ਕੀ ਕੀ ਕੁਝ ਪਾ ਕੇ ਸਾਨੂੰ ਡਰਾ ਰੱਖਿਆ। ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ ਸਾਧ ਸੰਗਤ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਸੋ ਗੁਰਮੁਖ ਪਿਆਰਿਓ, ਇਹ ਚੀਜ਼ਾਂ ਸਾਨੂੰ ਜ਼ਰੂਰ ਜਿਹੜੀਆਂ ਨੇ ਉਹ ਸਮਝਣੀਆਂ ਪੈਣਗੀਆਂ, ਇਹ ਚੀਜ਼ਾਂ ਸਾਨੂੰ ਵਿਚਾਰਨੀਆਂ ਪੈਣਗੀਆਂ। ਪਤਾ ਕਿਵੇਂ? ਕਿਉਂਕਿ ਹੋਣ ਵਾਲਾ ਤਾਂ ਉਹੀ ਹੈ ਜੋ ਪਰਮਾਤਮਾ ਨੂੰ ਪਤਾ ਹੈ, ਉਹਨੂੰ ਪਤਾ ਵੀ ਕੀ ਹੋਣ ਵਾਲਾ ਹੈ, ਹੋਰ ਕਿਸੇ ਨੂੰ ਨਹੀਂ ਪਤਾ। ਭਾਵੇਂ ਕੋਈ ਕਿੰਨਾ ਮਰਜ਼ੀ ਜ਼ੋਰ ਕਿਉਂ ਨਾ ਲਾ ਲੇ ਵੀ ਪਤਾ ਕਰ ਲਾਂ ਵੀ ਕੀ ਹੋਣ ਵਾਲਾ ਹੈ, ਕੀ ਨਹੀਂ ਹੋਣ ਵਾਲਾ, ਉਹ ਪਰਮਾਤਮਾ ਹੀ ਜਾਣਦਾ ਕੀ ਹੋਣ ਵਾਲਾ ਹੈ। ਉਹ ਸਤਿਗੁਰੂ ਹੀ ਜਾਣਦਾ ਹੈ ਕੀ ਹੋਣ ਵਾਲਾ ਹੈ, ਉਹ ਮਹਾਰਾਜ ਹੀ ਜਾਣਦਾ ਹੈ ਕੀ ਹੋਣ ਵਾਲਾ ਹੈ, ਉਹ ਗੁਰੂ ਹੀ ਜਾਣਦਾ ਕੀ ਹੋਣ ਵਾਲਾ ਹੈ, ਉਹ ਸਤਿਗੁਰੂ ਹੀ ਜਾਣਦਾ ਕੀ ਹੋਣ ਵਾਲਾ ਹੈ ਗੁਰਮੁਖੋ, ਉਹ ਤੋਂ ਬਿਨਾਂ ਕੋਈ ਹੋਰ ਨਹੀਂ ਜਾਣ ਸਕਦਾ। ਜੇ ਆਪਾਂ ਕਹੀਏ ਵੀ ਮੈਂ ਜਾਣ ਲਊ, ਉਹਦੀ ਕੁਦਰਤ ਦਾ ਅੰਤ ਨਹੀਂ ਪਾਇਆ ਕਿਸੇ ਨੇ। ਕਿਸੇ ਨੂੰ ਪਤਾ ਸੀ 2025 ਦੇ ਵਿੱਚ? ਸਾਰੇ ਭੁੱਲੇ ਬੈਠੇ ਸੀ ਨਾ, ਕੇਵਲ ਇੱਕ ਮਹਾਂਪੁਰਖ ਸੀ ਜਿਨ੍ਹਾਂ ਨੇ ਕਿਹਾ ਸੀ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਪਹਿਲਾਂ ਹੀ ਕਹਿ ਗਏ ਸੀ, ਬਾਬਾ ਰਾਮ ਸਿੰਘ ਜੀ ਕੰਡੂਆਂ ਵਾਲੇ ਪਹਿਲਾਂ ਹੀ ਆ ਕੇ ਸੀ, ਭਾਈ ਕਹਿੰਦੇ 2024 ਤੱਕ ਦਾ ਸਮਾਂ ਔਖੇ ਸੌਖੇ ਲੰਘ ਜਾਏਗਾ, ਪਰ ਉਦੋਂ ਬਾਅਦ ਦਾ ਸਮਾਂ ਕਹਿੰਦੇ ਬਹੁਤ ਔਖਾ ਆਉਣਾ, ਬੜਾ ਕਰੜਾ ਆਉਣਾ ਕਹਿੰਦੇ ਉਹ ਸਮਾਂ। ਉਹ ਸਮਾਂ ਨਹੀਂ ਵੇਖਿਆ ਜਾਣਾ। 2025 ਦੇ ਵਿੱਚ ਹੜ੍ਹ ਆਏ, ਮੀਂਹ ਸਭ ਤੋਂ ਵੱਧ ਪਏ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਇੱਕ ਵਾਰੀ ਐਲਾਨ ਵੀ ਹੋ ਗਿਆ ਸੀ। ਔਰ ਦੂਜੀ ਗੱਲ, ਇੱਕ ਹੋਰ ਚੀਜ਼ ਜਿਹੜੀ ਸਭ ਤੋਂ ਵੱਡੀ ਹੈ, ਤੇ ਹੁਣ ਜਿਵੇਂ 2025 ਦੇ ਵਿੱਚ ਹੋਇਆ ਤੇ 2026 ਦੇ ਵਿੱਚ ਵੀ ਕਿਤੇ ਉਹੀ ਕੁਝ ਨਾ ਹੋ ਜਾਏ ਸਾਧ ਸੰਗਤ। ਜੇ ਗੱਲ ਮੈਂ ਉਹਨਾਂ ਦੀ ਕਰ ਰਿਹਾ ਵੀ ਜਿਹੜੇ ਲੋਕ ਨਜਾਇਜ਼ ਡਰਾ ਕੇ ਸਾਨੂੰ ਪੈਸੇ ਲੁੱਟਣਾ ਚਾਹੁੰਦੇ ਨੇ ਸਾਡੇ ਤੋਂ, ਸਾਨੂੰ ਨਜਾਇਜ਼ ਡਰਾ ਕੇ ਸਾਡੇ ਤੋਂ ਘਪਲਾ ਕਰਨਾ ਚਾਹੁੰਦੇ ਨੇ, ਸਾਡੇ ਤੋਂ ਜਿਹੜਾ ਹੈ ਉਹ ਲੋਕ ਡਰਾ ਡਰਾ ਕੇ ਸਾਨੂੰ ਪੈਸੇ ਠੱਗਣ ਦੀ ਕੋਸ਼ਿਸ਼ ਕਰ ਰਹੇ ਨੇ ਸਾਧ ਸੰਗਤ, ਉਹ ਉਹਨਾਂ ਲੋਕਾਂ ਦੀ ਮੈਂ ਗੱਲ ਕਰ ਰਿਹਾ ਹਾਂ, ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਸਾਧ ਸੰਗਤ ਕਿ ਉਹਨਾਂ ਦੇ ਵੱਸ 'ਚ ਵੱਸ ਨਾ ਕਦੇ ਪਿਓ ਵੀ ਐਵੇਂ ਕਿਤੇ ਤੁਸੀਂ ਆਪਣਾ ਨੁਕਸਾਨ ਕਰਾ ਲਓ ਵੀ ਹਾਂ ਇੰਝ ਹੋਵੇ, ਆਹ ਹੋਵੇ, ਇੰਝ ਕਰਾ ਲਈਏ, ਆਹ ਕਰਾ ਲਈਏ, ਇੰਝ ਵੱਸ ਕਰਾ ਲਈਏ, ਜਾਂ ਮੇਰੇ ਲਈ ਜਾਪ ਕਰਦੇ ਕੋਈ ਬਾਬਾ, ਮੇਰੇ ਲਈ ਕੋਈ ਪਾਠ ਕਰਦੇ, ਉਹ ਚੀਜ਼ਾਂ ਦੇ ਚੱਕਰ ਵਿੱਚ ਕਦੀ ਨਾ ਪਿਓ ਸਾਧ ਸੰਗਤ। ਸੋ ਨਾਲ ਮੈਂ ਇੱਕ ਚੀਜ਼ ਹੋਰ ਆਪ ਜੀ ਨਾਲ ਸਾਂਝੀ ਕਰਾਂ ਕਿ ਸਾਧ ਸੰਗਤ, ਜੇ ਬਚਣਾ ਸਮੇਂ ਤੋਂ ਤੇ ਪਰਮਾਤਮਾ ਦਾ ਸਹਾਰਾ ਲੈਣਾ ਪਏਗਾ। ਤੁਸੀਂ ਵੇਖਿਆ ਹੋਏਗਾ ਸ਼ਾਇਦ ਬਾਬਾ ਵੇਂਗਾ ਜਿਹੜਾ ਜਿਨ੍ਹਾਂ ਦਾ ਨਾਮ ਹੈ, ਉਹ ਦੱਸਿਆ ਵੀ ਜੋ ਕੁਝ ਉਹਨਾਂ ਕਾਫੀ ਭਵਿੱਖਬਾਣੀਆਂ ਉਹਨਾਂ ਦੀਆਂ ਸੱਚ ਹੋ ਗਈਆਂ ਸਾਧ ਸੰਗਤ, ਕਾਫੀ ਜ਼ਿਆਦਾ ਭਵਿੱਖਬਾਣੀਆਂ ਸੱਚ ਹੋ ਗਈਆਂ। ਤੇ ਹੁਣ ਸਾਡੇ ਲੋਕ ਜਿਹੜੇ ਆ ਉਹ ਕਹਿੰਦੇ ਆਉਣ ਵਾਲੀਆਂ ਭਵਿੱਖਬਾਣੀਆਂ ਜਿਹੜੀਆਂ ਹੋਰ ਨੇ ਉਹ ਵੀ ਸੱਚ ਹੋਣਗੀਆਂ ਤੇ ਉਹ ਭਵਿੱਖਬਾਣੀਆਂ ਬਿਲਕੁਲ ਸੱਚ ਹੋਣਗੀਆਂ। ਕਹਿੰਦੇ ਉਹ ਭਵਿੱਖਬਾਣੀਆਂ 100% ਸੱਚ ਹੋਣਗੀਆਂ, ਉਹਨੂੰ ਕੋਈ ਨਹੀਂ ਰੋਕ ਸਕਦਾ। ਸਾਡੇ ਕੁਝ ਲੋਕ ਇਹਨਾਂ ਚੀਜ਼ਾਂ ਤੋਂ ਡਰੇ ਹੋਏ ਨੇ, ਬੇਹੱਦ ਡਰੇ ਹੋਏ ਨੇ। ਉਹ ਕਹਿੰਦੇ ਵੀ ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਜੀ ਹੋ ਕੇ ਰਹਿਣਗੀਆਂ, ਇਹ ਚੀਜ਼ਾਂ ਜਿਹੜੀਆਂ ਨੇ ਇਹ ਬਿਲਕੁਲ ਹੁੰਦੀਆਂ ਰਹਿਣਗੀਆਂ, ਐਵੇਂ ਹੀ ਹੋਣਗੀਆਂ ਸਾਧ ਸੰਗਤ। ਪਰ ਇੱਥੇ ਇੱਕ ਚੀਜ਼ ਜਿਹੜੀ ਹੈ ਉਹ ਜ਼ਰੂਰ ਸਮਝਣ ਵਾਲੀ ਹੈ, ਇੱਕ ਚੀਜ਼ ਜ਼ਰੂਰ ਜਿਹੜੀ ਹੈ ਉਹ ਵਿਚਾਰਨ ਵਾਲੀ ਹੈ, ਕਿਉਂਕਿ ਸਾਡੇ ਲੋਕਾਂ ਨੇ ਜਿਹੜਾ ਡਰ ਹੈ ਉਹ ਡਰ ਇੱਕਦਮ ਜਿਹੜਾ ਹੈ ਉਹ ਪੈਦਾ ਕਰ ਦਿੱਤਾ। ਸਾਡੇ ਲੋਕਾਂ ਦੇ ਵਿੱਚ ਜਿਹੜਾ ਡਰ ਹੈ, ਸਾਲ 2026 ਦੀ ਸ਼ੁਰੂਆਤ ਦੇ ਨਾਲ ਹੀ ਪੂਰੀ ਦੁਨੀਆ ਦੇ ਵਿੱਚ ਇੱਕ ਡਰ ਦਾ ਤੇ ਅਜੀਬ ਜਿਹਾ ਮਾਹੌਲ ਵੀ ਪੈਦਾ ਹੋ ਗਿਆ ਤੇ ਕਈ ਚੀਜ਼ਾਂ ਜਿਹੜੀਆਂ ਸੀ ਉਹ ਸਾਡੇ ਸਾਹਮਣੇ ਆ ਗਈਆਂ। ਬਾਬਾ ਵੇਂਗਾ ਦੀਆਂ ਭਵਿੱਖਬਾਣੀਆਂ। ਬਾਬਾ ਵੇਂਗਾ ਨੇ 9/11 ਹਮਲਿਆਂ ਅਤੇ ਬ੍ਰੈਕਸਿਟ ਵਰਗੀਆਂ ਘਟਨਾਵਾਂ ਦਾ ਸਹੀ ਭਵਿੱਖਤਕਰਨ ਕੀਤਾ ਸੀ। 2025 ਤੇ 26 ਦੇ ਸਮੇਂ ਨੂੰ ਮਨੁੱਖਤਾ ਲਈ ਬਹੁਤ ਖਤਰਨਾਕ ਦੱਸਿਆ ਸੀ ਉਹਨਾਂ ਨੇ। ਯੂਰਪ ਦੇ ਵਿੱਚ ਤਬਾਹੀ ਤੇ ਜੈਵਿਕ ਹਥਿਆਰ, ਇਹ ਮੰਨਿਆ ਜਾਂਦਾ ਕਿ ਪੈਗੰਬਰ ਬਾਬਾ ਵੇਂਗਾ ਦੀਆਂ ਬਹੁਤ ਸਾਰੀਆਂ ਭਵਿੱਖਬਾਣੀਆਂ ਅਤੀਤ ਦੇ ਵਿੱਚ ਸੱਚ ਸਾਬਤ ਹੋ ਜਾਣਗੀਆਂ। ਇਸ ਲਈ ਜਦੋਂ 2026 ਸੰਬੰਧੀ ਉਹਨਾਂ ਦੇ ਕਥਿਤ ਸੰਕੇਤ ਸਾਹਮਣੇ ਆਏ ਤਾਂ ਲੋਕਾਂ ਦਾ ਚਿੰਤਤ ਹੋਣਾ ਸੁਭਾਵਿਕ ਹੈ। ਇਹ ਦਾਅਵਾ ਕੀਤਾ ਗਿਆ ਕਿ ਬਾਬਾ ਵੇਂਗਾ ਨੇ ਸਾਲ 2026 ਨੂੰ ਮਨੁੱਖੀ ਇਤਿਹਾਸ ਦਾ ਸਭ ਤੋਂ ਖਤਰਨਾਕ ਸਾਲ ਹੋਣ ਦੀ ਭਵਿੱਖਬਾਣੀ ਕੀਤੀ ਸੀ।
ਦੁਨੀਆ ਸੱਚਮੁੱਚ ਖਤਰੇ ਦੇ ਵਿੱਚ ਹੈ। ਜਿਹੜੇ ਰੱਖਿਆ ਮਾਹਰ ਨੇ, ਉਹਨਾਂ ਦਾ ਕਹਿਣਾ ਹੈ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਜੰਗ ਕਿਸੇ ਦੇਸ਼ ਦੇ ਹਿੱਤ ਵਿੱਚ ਨਹੀਂ ਹੈ। ਟਰੰਪ ਦੀ ਨੀਤੀ ਨੂੰ ਦਬਾਅ ਦੀ ਰਣਨੀਤੀ ਮੰਨਿਆ ਜਾ ਰਿਹਾ ਹੈ, ਜੰਗ ਦਾ ਐਲਾਨ ਨਹੀਂ। ਬਾਬਾ ਵੇਂਗਾ ਦੀਆਂ ਕਈ ਭਵਿੱਖਬਾਣੀਆਂ ਪਹਿਲਾਂ ਸਹੀ ਸਾਬਤ ਹੋਈਆਂ ਨੇ ਤੇ ਜੋ ਅੱਗੇ ਹੋਣਗੀਆਂ ਕਹਿੰਦੇ ਉਹ ਵੀ ਸਾਬਤ ਹੋਣਗੀਆਂ। ਇਹ ਸਿਰਫ ਇੱਕ ਜੋ ਪੈਰਾਗ੍ਰਾਫੀ ਹੈ, ਉਹਦੇ ਮੁਤਾਬਕ ਹੀ ਗੱਲ ਕੀਤੀ ਜਾ ਰਹੀ ਹੈ ਵੀ ਸੱਚ ਹੋ ਸਕਦਾ ਹੈ, ਸੱਚ ਹੋ ਸਕਦਾ ਹੈ, ਇਹ ਨਹੀਂ ਹੈਗਾ ਵੀ ਸੱਚ ਹੋਏਗਾ, ਸੱਚ ਹੋ ਸਕਦਾ ਹੈ ਵੀ ਹਾਂ ਭਾਈ ਸੱਚ ਹੋਏਗਾ, ਸੱਚ ਹੋ ਸਕਦਾ ਹੈ। ਪਰ ਅਸਲ ਦੇ ਵਿੱਚ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹੀ ਹੈ। ਠੀਕ ਹੈ, ਆਪਾਂ ਬਾਬਾ ਵੇਂਗਾ ਨੂੰ ਗਲਤ ਨਹੀਂ ਕਹਿੰਦੇ, ਠੀਕ ਹੈ, ਜੋ ਉਹਨਾਂ ਦੀਆਂ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ। ਪਰ ਸਾਧ ਸੰਗਤ, ਜੋ ਮਹਾਂਪੁਰਖਾਂ ਨੇ ਗੱਲ ਕਰ ਦਿੱਤੀ, ਰੱਬ ਦੇ ਪਿਆਰੇ ਜਿਹੜੇ ਸੱਚਮੁੱਚ ਰੱਬ ਨਾਲ ਜੁੜੇ, ਜਿਨ੍ਹਾਂ ਨੇ ਰੱਬ ਦੀ ਬੰਦਗੀ ਕੀਤੀ, ਆਪਣੇ ਆਪ ਦੇ ਨਾਲ ਨਹੀਂ ਜੁੜੇ, ਜਿਨ੍ਹਾਂ ਨੇ ਆਪਣੀ ਗੱਲ ਨਹੀਂ ਕੀਤੀ, ਜਿਨ੍ਹਾਂ ਨੇ ਉਸ ਰੱਬ ਦੀ ਗੱਲ ਕੀਤੀ, ਉਸ ਪਰਮਾਤਮਾ ਦੀ ਗੱਲ ਕੀਤੀ। ਮੈਂ ਉਸ ਕਰਕੇ ਬੇਨਤੀ ਕਰਦਾ ਗੁਰਮੁਖੋ, ਉਹ ਰੱਬ ਦੇ ਪਿਆਰੇ ਜਿਨ੍ਹਾਂ ਨੇ ਹਮੇਸ਼ਾ ਇਹ ਗੱਲ ਕਹੀ ਕਿ ਭਾਈ ਪਰਮਾਤਮਾ ਨੂੰ ਮੰਨੋ, ਅਕਾਲ ਪੁਰਖ ਨੂੰ ਮੰਨੋ, ਜਿਹੜਾ ਉਹਦੀ ਆਰਾਧਨਾ ਕਰੇਗਾ, ਉਹਦੀ ਬੰਦਗੀ ਕਰੇਗਾ, ਉਹੀ ਤਰੇਗਾ, ਬਾਕੀ ਡੁੱਬ ਜਾਣਗੇ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇੱਥੋਂ ਤੱਕ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ 12-12 ਕੋਹ ਤੇ ਦੀਵਾ ਜਗੇਗਾ, ਕਹਿੰਦੇ ਭਾਈ ਉੱਥੇ ਉਹੀ ਬਚਣਗੇ ਜਿਹੜੇ ਪਰਮਾਤਮਾ ਦਾ ਨਾਮ ਲੈਣਗੇ। ਰਾਮ ਨਾਮ, ਪਰਮਾਤਮਾ ਦਾ ਜਿਹੜਾ ਨਾਮ ਹੈ ਨਾ, ਰਾਮ ਦਾ ਜਿਹੜਾ ਨਾਮ ਹੈ ਨਾ, ਕਹਿੰਦੇ ਭਾਈ ਉਹ ਬੰਦਾ ਜਿਹੜਾ ਲਏਗਾ ਉਹੀ ਤਰੇਗਾ। ਹਰੂਏ ਹਰੂਏ ਤੇਰ ਗਏ, ਡੁੱਬੇ ਜਿਨ ਸਿਰ ਪਾਰ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਉਹ ਜਿਹੜਾ ਪਰਮਾਤਮਾ ਹੈ ਉਹ ਆਪੇ ਕਰਨਹਾਰ ਹੈ, ਉਹ ਆਪੇ ਹੀ ਸਾਰਾ ਕੁਝ ਸਮਝਣਹਾਰਾ ਹੈ, ਉਹ ਆਪ ਹੀ ਸਾਰਾ ਕੁਝ ਦੇਖਣਹਾਰਾ ਹੈ। ਉਹ ਪਰਮਾਤਮਾ ਹੀ ਜਾਣਦਾ ਵੀ ਕੀ ਖੇਡ ਹੈ ਬਸ, ਉਹ ਹੋਰ ਕੋਈ ਨਹੀਂ ਜਾਣਦਾ। ਸੋ ਇਸ ਕਰਕੇ ਡਰੋ ਨਾ, ਡਰ ਦਾ ਮਾਹੌਲ ਨਾ ਪੈਦਾ ਕਰੋ, ਤੁਸੀਂ ਪਰਮਾਤਮਾ ਨਾਲ ਜੁੜੋ, ਮਨ ਚੋਂ ਡਰ ਕੱਢ ਕੇ ਰੱਬ ਨਾਲ ਜੁੜੋ, ਉਹਦੀ ਬੰਦਗੀ ਉਹਦੀ ਭਗਤੀ ਨਾਲ ਜੁੜੋ। ਜੇ ਤੁਹਾਨੂੰ ਬਾਹਲਾ ਹੀ ਡਰ ਲੱਗਦਾ, ਉਹਦੀ ਵੱਧ ਤੋਂ ਵੱਧ ਬੰਦਗੀ ਕਰਨੀ ਸਟਾਰਟ ਕਰ ਦਿਓ, ਜਾਪ ਕਰਨੇ ਆਰੰਭ ਕਰ ਦਿਓ, ਗੁਰੂ ਘਰ ਜਾਓ, ਮੱਥਾ ਟੇਕੋ, ਸੇਵਾ ਸਿਮਰਨ ਕਰੋ, ਤੁਹਾਡੇ ਸਾਰੇ ਡਰ ਦੂਰ ਹੋ ਜਾਣਗੇ। ਉਸ ਅਕਾਲ ਪੁਰਖ ਦਾ ਲੜ ਫੜ ਲਓ, ਬਾਕੀ ਵਿੱਚ ਵਿਚਾਲੇ ਵਾਲੇ ਬਾਬਿਆਂ ਦਾ ਲੜ ਛੱਡ ਕੇ। ਬਸ ਇੰਨੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।